ਪਿਆਰੇ ਦਰਸ਼ਕੋ, ਪਿਆਰ ਭਰੀ ਸਤਿ ਸ੍ਰੀ ਅਕਾਲ। ਮੇਰੇ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਮੇਰੀ ਅੱਜ ਦੀ ਕਹਾਣੀ ਹੈ ਪੀ। ਪੀ ਪੈਰਟ ਜੋ ਹੁੰਦੀ ਹੈ, ਪੀ ਪਿਆਰੀ ਹੈ ਸਾਨੂੰ ਸਭ ਨੂੰ, ਹਰ ਇੱਕ ਇਨਸਾਨ ਨੂੰ। ਗੱਲ ਕੀ ਬੱਚਿਆਂ ਨੂੰ, ਕੀ ਵੱਡਿਆਂ ਨੂੰ, ਕੀ ਬਜ਼ੁਰਗਾਂ ਨੂੰ, ਕੀ ਸਭ ਨੂੰ ਪੀ ਪਿਆਰੀ ਹੈ। ਪੀ ਸ਼ਬਦ ਹਰ ਇੱਕ ਇਨਸਾਨ ਨੂੰ ਪਿਆਰਾ ਲੱਗਦਾ ਹੈ। ਅਸੀਂ ਜ਼ਿੰਦਗੀ ਵਿੱਚ ਜ਼ਿੰਦਗੀ ਭਰ ਪੀ ਦੇ ਪਿੱਛੇ ਹੀ ਭੱਜਦੇ ਰਹਿੰਦੇ ਹਾਂ। ਜੋ ਮਿਲਦਾ ਹੈ ਉਹ ਪੀ ਵਿੱਚ ਹੀ ਹੈ ਤੇ ਜੋ ਨਹੀਂ ਮਿਲਦਾ ਉਹ ਵੀ ਪੀ ਵਿੱਚ ਹੀ ਹੈ। ਪੀ ਨਾਲ ਪਤੀ, ਪੀ ਨਾਲ ਪਤਨੀ, ਪੀ ਨਾਲ ਪੁੱਤਰ, ਪੀ ਨਾਲ ਪਰਿਵਾਰ ਮਿਲਦਾ ਹੈ। ਪੀ ਨਾਲ ਪ੍ਰੇਮ ਮਿਲਦਾ ਹੈ। ਪੀ ਨਾਲ ਪੈਸਾ, ਪੀ ਨਾਲ ਪਦ ਕੁਰਸੀ, ਪੀ ਨਾਲ ਪ੍ਰਤਿਸ਼ਠਾ, ਇੱਜ਼ਤ, ਮਾਣ, ਪੀ ਨਾਲ ਪ੍ਰਸ਼ੰਸਾ ਤੇ ਪੀ ਨਾਲ ਹੀ ਪਿਆਰ ਮਿਲਦਾ ਹੈ। ਪੀ ਨਾਲ ਪਬਲਿਸਿਟੀ, ਪੀ ਨਾਲ ਪਾਰਟੀ, ਪੀ ਨਾਲ ਹੀ ਪ੍ਰੀਖਿਆ ਹੁੰਦੀ ਹੈ। ਇਹਨਾਂ ਸਾਰੀਆਂ ਪੀ ਦੇ ਪਿੱਛੇ ਭੱਜਦੇ ਭੱਜਦੇ ਅਸੀਂ ਪੀ ਪਾਪ ਵੀ ਕਰਦੇ ਹਾਂ। ਫਿਰ ਪੀ ਨਾਲ ਸਾਡਾ ਪਤਨ ਹੁੰਦਾ ਹੈ ਅਤੇ ਅੰਤ ਵਿੱਚ ਬਚਦਾ ਹੈ ਸਿਰਫ ਪੀ ਨਾਲ ਪਛਤਾਵਾ। ਪੀ ਪਾਪਾਂ ਦੇ ਪਿੱਛੇ ਪੈਣ ਨਾਲੋਂ ਚੰਗਾ ਹੈ ਪੀ ਪਰਮਾਤਮਾ ਨਾਲ, ਪਰਮਾਤਮਾ ਦੇ ਪਿੱਛੇ ਪਈਏ ਤੇ ਪੀ ਤੋਂ ਪੁੰਨ ਖੱਟੀਏ, ਪੁੰਨ ਕਮਾਈਏ ਤੇ ਅੰਤ ਵਿੱਚ ਪੀ ਨੂੰ ਹੀ ਪ੍ਰਣਾਮ ਦੇ ਰੂਪ ਵਿੱਚ ਵਰਤੀਏ। ਧੰਨਵਾਦ। ਇਹ ਕਿਸ ਤਰ੍ਹਾਂ ਲੱਗਿਆ? ਸਬਸਕ੍ਰਾਈਬ ਚੈਨਲ ਨੂੰ ਜ਼ਰੂਰ ਕਰਨਾ, ਸ਼ੇਅਰ ਜ਼ਰੂਰ ਕਰਨਾ। ਮੈਂ ਆਪਦਾ ਬਾਰ-ਬਾਰ ਧੰਨਵਾਦ ਕਰਦੀ ਹਾਂ।